ਆਪ ਖਾਣਾ ਬਣਾ ਨਹੀਂ ਸਕਦੇ ਤੇ ਮੇਰੇ ਬਣਾਏ ਖਾਣੇ ਦੇ ਵਿੱਚ ਨੁਕਸ ਕੱਢਣ ਜੋਗੇ ਜੇ। ਤੇ ਨਾਲੇ ਤੁਸੀਂ ਕਹਿੰਦੇ ਜੇ ਤੁਹਾਡੀ ਮਰਜ਼ੀ ਦੇ ਨਾਲ ਚੱਲਾਂ, ਮੈਂ ਕੋਈ ਰਿਮੋਟ ਦੇ ਨਾਲ ਚੱਲਣ ਵਾਲੀ ਕਠਪੁਤਲੀ ਆ? ਜੇ ਇੰਨਾ ਹੀ ਘਰ ਪਰਿਵਾਰ ਚਲਾਉਣ ਵਾਲੀ ਹੁੰਦੀ ਤੇ ਆਪਣੇ ਸਹੁਰੇ ਘਰ ਨਾ ਬੈਠੀ ਹੁੰਦੀ, ਅੱਜ ਪੇਕੇ ਕਿਉਂ ਬੈਠੀ ਹੁੰਦੀ? ਤੇ ਤੁਸੀਂ ਨਾਲੇ ਮੈਨੂੰ ਤੇਲ ਨਮਕ ਦੇਣ ਦੀ ਬਜਾਏ ਨਾ ਖੁਦ ਆਪ ਖਾਣਾ ਬਣਾਇਆ ਕਰੋਗੇ ਰਸੋਈ ਦੇ ਵਿੱਚ, ਨਾਲੇ ਮੈਨੂੰ ਵੀ ਬਣਾ ਕੇ ਦਿਆ ਕਰੋ ਤੇ ਮੈਂ ਹੋਰ ਛੋਟੇ-ਮੋਟੇ ਕੰਮ ਕਰ ਲਿਆ ਕਰੂੰਗੀ। ਠੀਕ ਹੈ ਨਾ?
ਨਹੀਂ, ਜੇ ਤੈਨੂੰ ਕੁਝ ਕਰਨਾ ਨਹੀਂ ਆਉਂਦਾ ਤੇ ਕਮ ਸੇ ਕਮ ਆਪਣੀ ਨਨਾਣ ਨੂੰ ਪੁੱਛ ਲਿਆ ਕਰ।
ਕੀ ਹੋਇਆ ਮੰਮੀ, ਮੈਂ ਕੀ ਕਰਤਾ ਵਾ?
ਨੀ ਕੀ ਕਰਤਾ? ਉਹ ਇੰਨੇ ਪੌਪਕੌਰਨ ਬਣਾ ਕੇ ਰੱਖੇ ਸੀ, ਉਹ ਆਪਣੀ ਨਨਾਣ ਨੂੰ ਪੁੱਛ ਕੇ ਬਣਾਏ ਸੀ?
ਮੰਮੀ, ਮੇਰਾ ਪੌਪਕੌਰਨ ਖਾਣ ਦਾ ਮਨ ਕਰਨ ਡਿਆ ਸੀ, ਮੈਂ ਬਣਾ ਕੇ ਖਾ ਲਏ ਤੇ ਤੁਹਾਡੇ ਵਾਸਤੇ ਮੈਂ ਰਸੋਈ 'ਚ ਰੱਖ ਆਈ ਆ। ਇਹ 'ਚ ਦੀਦੀ ਨੂੰ ਪੁੱਛਣ ਦੀ ਕੀ ਲੋੜ ਸੀ?
ਨਹੀਂ, ਪੁੱਛਣ ਦੀ ਕਿਉਂ ਨਹੀਂ ਲੋੜ? ਉਹ ਇਹ ਘਰ ਦੀ ਧੀ ਆ ਤੇ ਉਹਨੂੰ ਪੁੱਛ ਕੇ ਸਾਰੇ ਕੰਮ ਕਰਿਆ ਕਰ। ਮੰਨਿਆ ਉਹਦਾ ਤਲਾਕ ਹੋਇਆ ਵਾ, ਪਰ ਉਹਦਾ ਇਸਤਮਾਨ ਕਰਿਆ ਕਰ। ਤੇ ਮੇਰੀ ਗੱਲ ਸੁਣ ਲਾ, ਸ਼ਾਮਾਂ ਨੂੰ ਆਉਣੇ ਪ੍ਰਾਹੁਣੇ ਤੇ ਮਨਪ੍ਰੀਤ ਨੂੰ ਪੁੱਛ ਕੀ ਕੀ ਬਣਾਉਣਾ ਤੇ ਕੀ ਕੀ ਨਹੀਂ ਬਣਾਉਣਾ। ਜੋ ਉਹ ਕਹਿੰਦੀ ਆ ਨਾ, ਉਹ ਚੀਜ਼ ਬਣਨੀ ਚਾਹੀਦੀ ਆ, ਦੂਜੀ ਚੀਜ਼ ਨਾ ਕੋਈ ਬਣਾਈ।
ਠੀਕ ਹੈ, ਪੁੱਛ ਲੈਣੀ ਮੰਮੀ।
ਚੱਲ ਠੀਕ ਆ, ਹੁਣ ਇੱਥੇ ਬੈਠੀ ਨਾ ਰਹੀਂ ਤੇ ਉਹਨੂੰ ਪੁੱਛ ਕੇ ਤੇ ਬਣਾ ਲਾ ਜਲਦੀ ਜਲਦੀ।
ਇੱਕ ਤੇ ਮੇਰੀ ਨਨਾਣ ਦਾ ਜਦੋਂ ਦਾ ਤਲਾਕ ਹੋਇਆ ਨਾ, ਇੱਥੇ ਰਹਿਣ ਆਈ ਆ, ਉਦੋਂ ਦੀ ਨਾ ਨਨਾਣ ਘੱਟ ਸੱਸ ਜ਼ਿਆਦਾ ਬਣਨ ਨੂੰ ਪੈਂਦੀ ਆ। ਤੇ ਮੰਮੀ ਕਹਿੰਦੀ ਉਹਨੂੰ ਤਵੱਜੋ ਦਿਆ ਕਰ। ਪੁੱਛ ਕਿਉਂ ਨਹੀਂ, ਪੁੱਛਣਾ ਹੀ ਪੈਣਾ ਵਾ ਉਹਨੂੰ। ਦੀਦੀ, ਮੰਮੀ ਕਹਿਣ ਡਿਆ ਸੀ ਕਿ ਨਾ ਸ਼ਾਮ ਨੂੰ ਪ੍ਰਾਹੁਣੇ ਆਉਣੇ ਆ ਤੇ ਦੱਸ ਦੋ ਖਾਣੇ ਦੇ ਵਿੱਚ ਕੀ ਕੀ ਬਣਾਉਣਾ, ਮੈਂ ਬਣਾ ਲੈਂਦੀ ਆ।
ਆਹੋ, ਦੱਸਿਆ ਸੀ ਮੰਮੀ ਨੇ ਮੈਨੂੰ, ਉਹ ਤਿਆਰ ਕਰਨ ਡਈ ਆ। ਆਹ ਨਾ ਲਿਸਟ ਮੈਂ ਬਣਾਤੀ ਆ ਤੇ ਇਹਦੇ ਵਿੱਚ ਸਾਰੇ ਮਸਾਲੇ ਲਿਖੇ ਆ। ਜਿਹੜੇ ਜਿਹੜੇ ਮਸਾਲੇ ਲਿਖੇ ਆ ਨਾ, ਉਹੀ ਉਹੀ ਸਬਜ਼ੀ 'ਚ ਪੈਣੇ ਚਾਹੀਦੇ ਆ। ਆਹ ਫੜ ਲਓ, ਜਿਹੜੀਆਂ ਜਿਹੜੀਆਂ ਸਬਜ਼ੀਆਂ ਲਿਖੀਆਂ ਨਾ, ਉਹੀ ਉਹੀ ਸਬਜ਼ੀਆਂ ਬਣਨੀਆਂ ਚਾਹੀਦੀਆਂ ਵਾ।
ਦੀਦੀ, ਕੜੀ ਚੌਲ, ਭਿੰਡੀ ਇਹ ਤੇ ਸਭ ਠੀਕ ਆ, ਪਰ ਇਹ ਮਨਚੂਰੀਅਨ ਨਹੀਂ ਮੈਂ ਬਣਾ ਸਕਦੀ।
ਕਿਉਂ, ਉਹ ਕਿਉਂ ਨਹੀਂ ਬਣਾ ਸਕਦੀ?
ਦੀਦੀ, ਮੇਰੇ ਕੋਲ ਇੰਨਾ ਟਾਈਮ ਨਹੀਂ ਨਾ ਹੈਗਾ, ਪ੍ਰਾਹੁਣਿਆਂ ਨੇ ਪਹੁੰਚ ਜਾਣਾ ਛੇਤੀ, ਤਾਂ ਮੈਂ ਕਹਿਣ ਡਈ ਆ।
ਭਾਬੀ, ਤੁਹਾਨੂੰ ਕੋਈ ਕੰਮ ਕਰਨ ਦੀ ਜਾਂਚ ਵੀ ਹੈਗੀ ਕਿ ਨਹੀਂ ਹੈਗੀ? ਨਹੀਂ ਨਾ ਤੁਹਾਡੇ ਕੋਲ ਬਣਦਾ ਤੇ ਬਾਹਰੋਂ ਮੰਗਾ ਲਓ, ਉਹ ਤੇ ਜ਼ਰੂਰ ਚਾਹੀਦਾ ਨਾ।
ਬਾਹਰੋਂ ਕਿੱਦਾਂ ਮੰਗਾ ਲਾਂ ਮੈਂ? ਮੰਮੀ ਨੂੰ ਬਾਜ਼ਾਰ ਦੀ ਚੀਜ਼ ਪਸੰਦ ਨਹੀਂ ਆ, ਮੁੜ ਕੇ ਮੰਮੀ ਨੇ ਗੁੱਸੇ ਹੋਣਾ ਕਿ ਬਾਜ਼ਾਰੋਂ ਕਿਉਂ ਮੰਗਾਇਆ ਵਾ।
ਭਾਬੀ, ਹੁਣ ਤੂੰ ਮੇਰੇ ਨਾਲ ਬਹਿਸ ਵੇ ਕਿੱਦਾਂ ਕਰਨ ਡਈ ਆ? ਇਹ ਨਾ ਸੋਚੋ ਕਿ ਮੈਂ ਤਲਾਕਸ਼ੁਦਾ ਵਾਂ ਤੇ ਮੇਰੀ ਇਸ ਘਰ ਦੇ ਵਿੱਚ ਕੋਈ ਇੱਜ਼ਤ ਨਹੀਂ ਹੈਗੀ। ਅੱਜ ਵੀ ਨਾ ਮੇਰਾ ਭਰਾ ਨਾ ਤੁਹਾਡੇ ਨਾਲੋਂ ਜ਼ਿਆਦਾ ਮੈਨੂੰ ਪਿਆਰ ਕਰਦਾ ਵਾ। ਜੇ ਮੈਂ ਆਪਣੇ ਭਰਾ ਨੂੰ ਦੱਸਤਾ ਨਾ ਕਿ ਭਾਬੀ ਮੇਰੇ ਨਾਲ ਇਦਾਂ ਕਰਦੀ ਆ, ਤੇ ਤੁਹਾਡਾ ਨਾ ਉਹਨੇ ਘਰ ਵਿੱਚ ਜੀਣਾ ਹਰਾਮ ਕਰ ਦੇਣਾ ਜੇ।
ਦੀਦੀ, ਇਹਦੇ ਵਿੱਚ ਵੀਰ ਆਪਣੇ ਨੂੰ ਦੱਸਣ ਵਾਲੀ ਕਿਹੜੀ ਗੱਲ ਆ? ਮੈਂ ਕਿਹੜਾ ਕੁਝ ਗਲਤ ਕਿਹਾ ਵਾ?
ਭਾਬੀ, ਮੇਰੇ ਨਾਲ ਬਹੁਤੀ ਨਾ ਜ਼ਬਾਨ ਨਾ ਲੜਾ, ਜਾ ਕੇ ਤੇ ਰਸੋਈ ਦੇ ਵਿੱਚ ਕੰਮ ਕਰ। ਹੁਣ ਨਹੀਂ ਲੇਟ ਹੋਣ ਡਈ। ਮਨਚੂਰੀਅਨ ਕਿਹਾ ਸੀ, ਉਹ ਤੇ ਤੇਰੇ ਕੋ ਬਣਿਆ ਨਹੀਂ ਹੈ, ਤੇ ਹੁਣ ਇੱਥੇ ਬਹਿਸ ਕਰਨ ਨੂੰ ਖਲੋਤੀ ਮੇਰੇ ਲਾਗੇ। ਚੱਲ ਜਾ ਹੁਣ।
ਅੱਛਾ ਫਿਰ
ਬਸ ਵੀ ਕਰੋ ਹੁਣ।
ਨਹੀਂ ਹੋਇਆ ਫਿਰ ਕੀ ਆਂਦਾ ਵੈਸੇ?
ਵੀਰੇ, ਗੱਲ ਸੁਣਿਓ ਮੇਰੀ।
ਹਾਂਜੀ ਆਇਆ, ਇੱਕ ਮਿੰਟ, ਮੈਂ ਗੱਲ ਸੁਣ ਕੇ ਆਇਆ। ਹਾਂਜੀ ਦੀਦੀ।
ਵੀਰੇ, ਕੱਲ ਨਾ ਪ੍ਰਾਹੁਣੇ ਆਏ ਸੀ ਤੇ ਭਾਬੀ ਨੇ ਨਾ ਮੈਨੂੰ ਇੰਨਾ ਬੋਲਿਆ, ਇੰਨਾ ਬੋਲਿਆ।
ਹਾਂਜੀ।
ਜੇ ਮੈਂ ਕਿਹਾ, ਮੈਂ ਕਿਹਾ ਮਨਚੂਰੀਅਨ ਬਣਾ ਲਿਓ, ਤੇ ਕਹਿੰਦੀ ਮੇਰੇ ਕੋਲ ਨਹੀਂ ਬਣਦਾ, ਟਾਈਮ ਬੜਾ ਲੱਗ ਜਾਂਦਾ ਵਾ। ਜੇ ਮੈਂ ਕਿਹਾ ਭਾਬੀ ਜੀ ਬਾਹਰੋਂ ਮੰਗਾ ਲਓ, ਤੇ ਮੈਨੂੰ ਟੁੱਟ ਕੇ ਪਈ ਗਾੜੀਆਂ। ਮੈਨੂੰ ਲੱਗਦਾ ਵੀਰੇ ਇਸ ਘਰ ਦੇ ਵਿੱਚ ਮੈਂ ਤੁਹਾਡੇ ਵਾਸਤੇ ਬੋਝ ਆ।
ਨਾ ਨਾ ਦੀਦੀ, ਕਿੱਦਾਂ ਦੀ ਗੱਲ ਕਰਨ ਡਈ ਆ? ਬੋਝ ਕਾਹਤੋਂ ਹੋਣਾ ਤੂੰ ਮੇਰੇ ਤੇ? ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਕਰ ਲੂੰ ਰਾਜ ਨਾਲ ਗੱਲ, ਠੀਕ ਹੈ? ਇਹ ਨਿੱਕੀਆਂ ਨਿੱਕੀਆਂ ਗੱਲਾਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ, ਠੀਕ ਹੈ ਨਾ? ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਰਾਜ ਨਾਲ ਆਪੇ ਗੱਲ। ਹੋਰ ਕੋਈ ਗਲਤ ਨਹੀਂ ਹੈ?
ਹੁਣ ਬਣੂ ਗੱਲ, ਮੈਂ ਤੀਲੀ ਲਾਤੀ ਤੇ ਭਾਂਬੜ ਮੱਚੂ ਆਪੇ। ਹੁਣ ਵੀਰਾ ਦਊ ਇਹਨੂੰ ਮੰਡੇ ਚੰਗੀ ਤਰ੍ਹਾਂ ਹੀ। ਮੈਨੂੰ ਜਵਾਬ ਦਿੰਦੀ ਸੀ ਨਾ, ਹੁਣ ਪਤਾ ਲੱਗੂ ਇਹਨੂੰ।
ਆ ਗਏ? ਕੀ ਕਹਿੰਦੇ ਦੀਦੀ?
ਹੂੰ, ਕੁਛ ਨਹੀਂ, ਉਹ ਆਪਣੀ ਕੋਈ ਗੱਲ ਕਰਨ ਡਈ ਸੀ। ਪੀ ਲਈ ਚਾਹ?
ਅੱਛਾ, ਆਪਣੀ ਗੱਲ ਕਰਨ ਦੀ, ਕੋਈ ਹੋਰ ਕੋਈ?
ਨਹੀਂ ਨਹੀਂ, ਆਪਣੀ ਚਾਹ ਠੰਡੀ ਹੋ ਗਈ ਯਾਰ।
ਚਲ ਮੈਂ ਗਰਮ ਕਰ ਲਿਆਉਂਦੀ ਹਾਂ।
ਨਹੀਂ ਚੱਲ ਕੋਈ ਨਹੀਂ, ਮੈਂ ਬਾਹਰੋਂ ਮਾੜਾ ਜਿਹਾ ਤਾਇਆ ਵੱਲੋਂ ਹੋ ਕੇ ਆਵਾਂ, ਠੀਕ ਹੈ?
ਠੀਕ ਆ, ਚਲ ਇਹ ਵੀ ਚਲ ਗਏ। ਮੈਂ ਪੁੱਛਾਂ ਮੰਮੀ ਨੂੰ ਕੀ ਸਬਜ਼ੀ ਬਣਾਉਣੀ ਆ। ਮੰਮੀ, ਮੈਂ ਪੁੱਛਣ ਡਈ ਹਾਂ ਰਾਤ ਦੇ ਖਾਣੇ 'ਚ ਹੁਣ ਕੀ ਬਣਾਈਏ?
ਨਹੀਂ, ਮੈਂ ਤੈਨੂੰ ਕਿੰਨੀ ਵਾਰ ਪੁੱਛ ਕਿਹਾ ਵਾ ਵੀ ਤੂੰ ਆਪਣੇ ਨਨਾਣ ਨੂੰ ਪੁੱਛਿਆ ਕਰ। ਆ ਲਾਗੇ ਬੈਠੀ, ਇਹਨੂੰ ਪੁੱਛ ਲਾ ਵੀ ਕੀ ਬਣਾਉਣਾ।
ਦੀਦੀ, ਤੁਸੀਂ ਦੱਸ ਦਿਓ ਕੀ ਖਾਣਾ, ਕੀ ਬਣਾਵਾਂ।
ਭਾਬੀ ਜੀ, ਰਾਜਮਾ ਬਣਾ ਲਓ, ਮੇਰਾ ਰਾਜਮਾ ਖਾਣ ਨੂੰ ਬੜਾ ਦਿਲ ਕਰਨ ਡਿਆ।
ਆਹੋ ਰਾਜ, ਰਾਜਮਾ ਬਣਾ ਲੈ, ਨਾਲ ਚੌਲ ਬਣਾ ਲਾ।
ਚਲੋ ਠੀਕ ਆ ਮੰਮੀ, ਮੈਂ ਲਸਣ ਛਿੱਲਾਂ ਨਾਲੇ ਪਿਆਜ਼ ਕੱਟ ਲੈਂਦੀ ਰਸੋਈ 'ਚ।
ਠੀਕ ਹੈ।
ਭਾਬੀ, ਚੱਲੀ ਕਿੱਥੇ ਆ? ਪਿਆਜ਼ ਵੀ ਇੱਥੇ ਲੈ ਆਓ ਤੇ ਮਸਾਲੇ ਵੀ ਇੱਥੇ ਲੈ ਆਓ। ਤੁਹਾਨੂੰ ਮੈਂ ਦੱਸਦੀ ਆ ਕਿੰਨਾ ਕਿੰਨਾ ਸਮਾਨ ਸਾਰਾ ਪਾਉਣਾ ਵਾ ਰਾਜਮਾਵਾਂ ਦੇ ਵਿੱਚ।
ਆਹੋ, ਲੈ ਆ, ਮੈਨੂੰ ਸਾਰਾ ਪਤਾ।
ਮੰਮੀ, ਪਤਾ ਤੇ ਮੈਨੂੰ ਵੀ ਆ ਕਿੱਦਾਂ ਸਬਜ਼ੀ ਬਣਾਉਣੀ ਆ। ਮੇਰੀ ਮਾਂ ਨੇ ਮੈਨੂੰ ਖਾਣਾ ਬਣਾਉਣਾ ਸਿਖਾਇਆ ਵਾ, ਮੈਨੂੰ ਸਭ ਪਤਾ ਕਿੱਦਾਂ ਸਬਜ਼ੀ ਬਣਾਉਣੀ ਆ। ਤੇ ਦੀਦੀ, ਤੁਸੀਂ ਕਹਿਣ ਡਏ ਜੇ ਸਾਰਾ ਸਮਾਨ ਇੱਥੇ ਚੁੱਕ ਕੇ ਲੈ ਗਏ ਆ, ਆਲੂ ਪਿਆਜ਼ ਪਹਿਲਾਂ ਮੈਂ ਚੁੱਕ ਕੇ ਇੱਥੇ ਲੈ ਕੇ ਆਵਾਂ, ਫਿਰ ਸਾਰਾ ਸਮਾਨ ਰਸੋਈ 'ਚ ਲੈ ਕੇ ਜਾਵਾਂ। ਤੇ ਤੁਸੀਂ ਐਂ ਕਰੋ ਹਾਂ, ਤੁਸੀਂ ਮੇਰੇ ਨਾਲ ਰਸੋਈ 'ਚ ਚੱਲੋ, ਉੱਥੇ ਦੱਸੀ ਜਾਇਓ ਕਿੰਨਾ ਕਿੰਨਾ ਸਮਾਨ ਪਾਉਣਾ, ਨਾਲੇ ਮੇਰਾ ਵੀ ਟਾਈਮ ਬਚ ਜਾਊਗਾ।
ਭਾਬੀ, ਕਿੰਨੀ ਬਕਵਾਸ ਕਰੀ ਜਾਂਦੇ ਜੇ। ਵੇਖਿਆ ਨਾ ਮੰਮੀ, ਭਾਬੀ ਕਿੱਦਾਂ ਬੋਲਣ ਡੇ ਮੇਰੇ ਨਾਲ?
ਮੈਂ ਵੇਖਣ ਡਈ ਆ ਵੀ ਕੀ ਬੋਲਣ ਡਈ ਆ। ਫਿਰ ਕੀ ਹੋਇਆ ਜਦੋਂ ਉਹਨੇ ਤੈਨੂੰ ਕਹਿ ਤਾ ਵੀ ਮਸਾਲੇ ਇੱਥੇ ਲੈ ਆ ਤੇ ਮੈਂ ਤੈਨੂੰ ਦੱਸ ਦਿੰਨੀ, ਇਹਦੇ ਚ ਕੀ ਹੋ ਗਿਆ?
ਮੰਮੀ, ਮਸਾਲੇ ਲਿਆਉਣ ਦਾ ਕੋਈ ਡਰ ਨਹੀਂ, ਮੈਂ ਲੈ ਆਉਣੀ ਆ। ਦੀਦੀ ਨੇ ਆਪਣੀ ਮਰਜ਼ੀ ਨਾਲ ਮਸਾਲੇ ਪਵਾ ਕੇ ਨੁਕਸ ਫਿਰ ਵੀ ਕੱਢਣਾ ਵਾ ਕਿ ਆਹ ਚੀਜ਼ ਨਹੀਂ ਸਹੀ ਬਣੀ।
ਤੂੰ ਕੋਈ ਗਲਤੀ ਕਰਦੀ ਹੈ ਤੇ ਤਾਂ ਦੀ ਨੁਕਸ ਕੱਢਦੀ ਆ। ਕੋਈ ਹੋਊਗਾ ਨੁਕਸ ਵਿੱਚ ਸਬਜ਼ੀ ਤੇ ਤਾਂ ਦੀ ਉਹ ਬੋਲਦੀ ਆ।
ਤੈਨੂੰ ਕੀ ਪਤਾ ਉਹ ਕਿੱਡੀ ਸਿਆਣੀ ਆ, ਕਿੰਨੀ ਗੁਣਾਂ ਦੀ ਪੁਤਲੀ ਆ, ਤੇ ਜੇ ਉਹਦੇ ਕੋਲ ਤੂੰ ਮੱਤ ਲੈ ਲੇਂਗੀ ਥੋੜੀ ਬਹੁਤੀ ਤੇ ਤੇਰੇ ਕੰਮ ਆ ਜੂਗੀ। ਮੇਰੀ ਧੀ ਨੂੰ ਸਾਰਾ ਪਤਾ ਵਾ ਘਰ ਪਰਿਵਾਰ ਕਿਸ ਤਰ੍ਹਾਂ ਸਾਂਭੀਦਾ ਵਾ, ਕੁਛ ਮੱਤ ਲੈ ਲਾ ਉਹਦੇ ਕੋਲੋਂ।
ਬਸ ਕਰੋ ਮੰਮੀ, ਮੈਨੂੰ ਸਭ ਪਤਾ ਵਾ ਕਿੰਨਾ ਕੁ ਉਹਨਾਂ ਨੂੰ ਆਪਣਾ ਘਰ ਪਰਿਵਾਰ ਚਲਾਉਣਾ ਆਉਂਦਾ ਵਾ। ਜੇ ਇੰਨਾ ਹੀ ਘਰ ਪਰਿਵਾਰ ਚਲਾਉਣ ਵਾਲੀ ਹੁੰਦੀ ਤੇ ਆਪਣੇ ਸਹੁਰੇ ਘਰ ਨਾ ਬੈਠੀ ਹੁੰਦੀ, ਅੱਜ ਪੇਕੇ ਕਿਉਂ ਬੈਠੀ ਹੁੰਦੀ? ਇਹ ਤੇ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਨਾ ਸਾਰਿਆਂ ਨੂੰ ਦੀਦੀ ਕਿੰਨੀ ਆਲਸੀ ਆ। ਉੱਥੇ ਜਦੋਂ ਕੋਈ ਕੰਮ ਕਾਰ ਨਹੀਂ ਕਰਦੀ ਤੇ ਇਹਦੀ ਸੱਸ ਨੇ ਫਿਰ ਵੱਖ ਹੋਣ ਨੂੰ ਕਿਹਾ ਤੇ ਇਹ ਜੁੱਲੀ ਬਿਸਤਰਾ ਚੁੱਕ ਕੇ ਇੱਥੇ ਆ ਗਈ, ਪੇਕੇ ਰਹਿਣ ਡੈ ਪਈ। ਉਹਨਾਂ ਛੇ ਮਹੀਨੇ ਡੀਕਿਆ, ਮੁੜ ਕੇ ਉਹਨਾਂ ਨੇ ਤਲਾਕ ਦੇ ਦਿੱਤਾ। ਲੈਣਾ ਹੀ ਤਲਾਕ ਅਗਲਿਆਂ ਨੇ, ਜਦੋਂ ਇਹਨੇ ਕਿਹਾ ਮੈਂ ਜਾਣਾ ਹੀ ਨਹੀਂ, ਮੈਂ ਕੰਮ ਨਹੀਂ ਕਰ ਸਕਦੀ। ਤੇ ਨਾਲੇ ਦੀਦੀ ਤੁਸੀਂ ਮੇਰੀ ਇੱਕ ਗੱਲ ਸੁਣ ਲਓ, ਜਦੋਂ ਬੱਚੇ ਸਵੇਰੇ ਚਲ ਜਾਂਦੇ ਆ ਨਾ ਸਕੂਲੇ, ਮੁੜ ਕੇ ਪੂਰਾ ਦਿਨ ਤੁਸੀਂ ਮੰਜੇ ਤੋੜਦੇ ਜੇ ਘਰੇ। ਤੇ ਤੁਸੀਂ ਨਾਲੇ ਮੈਨੂੰ ਤੇਲ ਨਮਕ ਦੇਣ ਦੀ ਬਜਾਏ ਨਾ ਖੁਦ ਆਪ ਖਾਣਾ ਬਣਾਇਆ ਕਰੋਗੇ ਰਸੋਈ ਦੇ ਵਿੱਚ, ਨਾਲੇ ਮੈਨੂੰ ਵੀ ਬਣਾ ਕੇ ਦਿਆ ਕਰੋ ਤੇ ਮੈਂ ਹੋਰ ਛੋਟੇ-ਮੋਟੇ ਕੰਮ ਕਰ ਲਿਆ ਕਰੂੰਗੀ, ਠੀਕ ਹੈ ਨਾ? ਤੇ ਮੈਂ ਹੁਣ ਝਾੜੂ ਪੋਚਾ ਕਰ ਲਾਂ ਤੇ ਤੁਸੀਂ ਰੋਟੀ ਦੀ ਵੇਖ ਲਓ।
ਮੈਂ ਰੋਟੀ ਪਕਾਵਾਂ? ਇਹਨੂੰ ਤੇ ਮੈਂ ਦੱਸਦੀ ਪਤਾ ਜਰਾ ਕੁ। ਭਾਬੀ ਕੀ ਕਹਿ ਕੇ ਆਈ ਅੰਦਰ ਕਿ ਰੋਟੀ ਬਣਾਓ? ਮੈਂ ਕੋ ਰੋਟੀਆਂ ਬਣਾਵਾਂ? ਨਾਲੇ ਮੈਂ ਤੁਹਾਡੇ ਵਾਸਤੇ ਕਿਉਂ ਬਣਾਵਾਂ? ਅੱਗੇ ਮੈਂ ਰੋਟੀਆਂ ਬਣਾਉਣੀ ਆ, ਮੇਰੇ ਕੋਲ ਨਹੀਂ ਬਣਦੀਆਂ ਰੋਟੀਆਂ।
ਅੱਛਾ ਦੀਦੀ, ਇਹ ਬਹੁਤ ਵਧੀਆ ਗੱਲ ਆ। ਆਪ ਖਾਣਾ ਬਣਾ ਨਹੀਂ ਸਕਦੇ ਤੇ ਮੇਰੇ ਬਣਾਏ ਖਾਣੇ ਦੇ ਵਿੱਚ ਨੁਕਸ ਕੱਢਣ ਜੋਗੇ ਜੇ। ਤੇ ਨਾਲੇ ਤੁਸੀਂ ਕਹਿੰਦੇ ਜੇ ਤੁਹਾਡੀ ਮਰਜ਼ੀ ਦੇ ਨਾਲ ਚੱਲਾਂ, ਮੈਂ ਕੋਈ ਰਿਮੋਟ ਦੇ ਨਾਲ ਚੱਲਣ ਵਾਲੀ ਕਠਪੁਤਲੀ ਆ? ਜੇ ਤੁਸੀਂ ਆਪਣੀ ਮਰਜ਼ੀ ਦਾ ਖਾਣਾ ਖਾਣਾ ਚਾਹੁੰਦੇ ਜੇ ਨਾ ਤੇ ਫਿਰ ਆਪ ਹੀ ਬਣਾਇਆ ਕਰੋ। ਤੇ ਨਾਲੇ ਜਦੋਂ ਮੈਂ ਰਸੋਈ ਦੇ ਵਿੱਚ ਜਾਵਾਂ ਨਾ ਤੇ ਕੋਈ ਮੇਰਾ ਮੂਡ ਨਹੀਂ ਖਰਾਬ ਕਰੂਗਾ, ਤੁਸੀਂ ਕੋਈ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ। ਤੇ ਅੱਜ ਤੋਂ ਬਾਅਦ ਮੈਂ ਇਹ ਵੀ ਨਹੀਂ ਤੁਹਾਨੂੰ ਪੁੱਛਣਾ ਕਿ ਕਿੰਨਾ ਲੂਣ ਪਾਉਣਾ ਵਾ, ਕਿੰਨਾ ਤੇਲ ਪਾਉਣਾ ਵਾ। ਮੈਂ ਆਪਣੀ ਮਰਜ਼ੀ ਦੇ ਨਾਲ ਸਾਰਾ ਪਾਉਂਗੀ।
ਮੰਮੀ ਵੇਖ ਲਿਆ ਨਾ ਭਾਬੀ ਕਿੰਨਾ ਬੋਲਣ ਡਈ ਮੇਰੇ ਨਾਲ।
ਮਨਪ੍ਰੀਤ ਪੁੱਤ, ਹੁਣ ਨਾ ਤੇਰੀ ਭਾਬੀ ਦੀ ਸਹਿਨ ਸ਼ਕਤੀ ਜਿਹੜੀ ਨਾ ਉਹ ਖਤਮ ਹੋ ਚੁੱਕੀ ਆ, ਤੇ ਹੁਣ ਤੇ ਕਮਲਪ੍ਰੀਤ ਵੀ ਉਹਦੀ ਸਾਈਡ ਲੈਣ ਡਿਆ ਪਿਆ ਵਾ। ਉਹ ਤੇ ਹੁਣ ਮੈਨੂੰ ਸਮਝਾਉਣ ਡਿਆ ਪਿਆ ਵਾ, ਤੇ ਮੈਂ ਨਹੀਂ ਚਾਹੁੰਦੀ ਉਹ ਅੱਡ ਹੋ ਜਾਣ। ਅਸੀਂ ਨੂੰਹ ਨੂੰ ਕਾਬੂ ਕਰਦਿਆਂ ਕਰਦਿਆਂ ਕਿਤੇ ਹੋਰ ਹੀ ਨਾ ਪਵਾੜਾ ਪਾ ਲਈਏ, ਉਹ ਚੁੱਲੀ ਬਿਸਤਰਾ ਚੁੱਕ ਕੇ ਤੇ ਅੱਡ ਹੋ ਜਾਣਾ। ਤੇ ਭੈਣਾ ਮੇਰੇ ਕੋਲ ਤਾਂ ਨਹੀਂ ਰਸੋਈ 'ਚ ਪੱਕਦੀ ਰੋਟੀ ਬੁੱਢੇ ਬਾਰੇ, ਤੇ ਤੇਰਾ ਮੈਨੂੰ ਪਤਾ ਜਿੰਨੀ ਕੁ ਤੂੰ ਪਕਾਉਣੀ ਆ। ਤੇ ਪੁੱਤ ਹੁਣ ਨਾ ਤੂੰ ਨਾ ਘਰ ਦੇ ਮਸਲਿਆਂ 'ਚ ਦਖਲਅੰਦਾਜ਼ੀ ਦੇਣੀ ਘੱਟ ਕਰ ਦੇ, ਤੂੰ ਘੱਟ ਹੀ ਬੋਲਿਆ ਕਰ ਘਰ ਦੇ ਮਸਲਿਆਂ 'ਚ।
ਮੰਮੀ ਹੁਣ ਦੁਪਹਿਰ ਦੀ ਰੋਟੀ ਕੌਣ ਬਣਾਊਗਾ? ਭਾਬੀ ਤੇ ਲਾਪੀ ਝਾੜੂ ਮਾਰਨ।
ਤੇ ਮਨਪ੍ਰੀਤ ਤੂੰ ਕੀ ਕਰਨਾ ਸਾਰਾ ਦਿਨ? ਤੂੰ ਫੋਨ ਹੀ ਵੇਖਣਾ ਵਾ। ਤੇ ਚੱਲ ਮੈਂ ਤੇਰੇ ਨਾਲ ਚੱਲਦੀ, ਤੇਰੀ ਮਦਦ ਕਰਦੀ ਆ ਰੋਟੀ ਬਣਾਉਣ ਦੀ। ਤੂੰ ਮੈਂ ਸਬਜ਼ੀ ਸੁਬਜ਼ੀ ਬਣਾ ਤੇ ਮੈਂ ਤੇਰੇ ਨਾਲ ਅੱਗੋਂ ਆਟਾ ਗੁੰਨ ਦਿੰਦੀ ਆ। ਤੇ ਨਾਲੇ ਤੈਨੂੰ ਨਾ ਮਸਾਲੇ ਮਸੂਲੇ ਵਾਹਵਾ ਪਾਉਣੇ ਆਉਂਦੇ ਆ, ਆਲੂ ਪਿਆਜ਼ ਵੀ ਤੈਨੂੰ ਪਤਾ ਕਿੰਨੇ ਕੁ ਪਾਉਣੇ, ਸਾਰਾ ਤਾਂ ਤੈਨੂੰ ਪਤਾ ਵਾ। ਤੇ ਨਾਲ ਮੈਂ ਵੇਖਦੀ ਆ ਤੂੰ ਕਿੱਡੀ ਕੁ ਸਵਾਦ ਸਬਜ਼ੀ ਬਣਾਉਂਦੀ ਆ। ਚੱਲ ਤੁਰ, ਮੈਂ ਚੱਲਦੀ ਤੇਰੇ ਨਾਲ ਰਸੋਈ 'ਚ।
ਹੁਣ ਲੱਗੀਆਂ ਨਾ ਮਾਵਾਂ ਧੀਆਂ ਰਸੋਈ ਦੇ ਵਿੱਚ ਸਬਜ਼ੀਆਂ ਬਣਾਉਣ। ਜੇ ਮੈਂ ਅੱਜ ਨਾ ਨਾ ਆਵਾਜ਼ ਚੁੱਕਦੀ ਤੇ ਇਹਨਾਂ ਤੇ ਮੇਰੀ ਆਵਾਜ਼ ਨੂੰ ਹਮੇਸ਼ਾ ਵਾਸਤੇ ਹੀ ਦਬਾ ਦੇਣਾ ਸੀ। ਦੋਸਤੋ, ਜੋ ਔਰਤ ਆਪਣਾ ਘਰ ਪਰਿਵਾਰ ਚਲਾਉਂਦੀ ਆ, ਉਹਨੂੰ ਸਭ ਪਤਾ ਹੁੰਦਾ ਵਾ ਕਿ ਆਪਣਾ ਘਰ ਗ੍ਰਸਤੀ ਕਿੱਦਾਂ ਚਲਾਉਣੀ ਆ, ਤੇ ਉਸ ਨੂੰ ਬਾਰ-ਬਾਰ ਕਹਿਣਾ ਤੈਨੂੰ ਕੁਝ ਨਹੀਂ ਪਤਾ, ਤੈਨੂੰ ਕੁਝ ਨਹੀਂ ਕਰਨਾ ਆਉਂਦਾ, ਇਹ ਕਿੱਥੋਂ ਤੱਕ ਸਹੀ ਆ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਜਿਨ੍ਹਾਂ ਭੈਣ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।